ਉਹ ਭਾਈ ਦੂਜਾ ਤੇ ਰੱਖ ਹਾਂ ਉਹ ਮਾਮਾ ਥੱਲੇ ਰੱਖ ਕੰਮ ਕਰੋਗੇ ਥੱਲੇ ਕਰ
ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਧੀਆ ਫਾਰਮ YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸੋਨੂ ਵੀਰ ਕੋਲ ਆਪਾਂ ਆਏ ਹਾਂ।
ਆਹ ਕੱਢ ਕੇ ਕੋਈ ਮਾਰ ਦੇ ਕੁੰਡੇ ਆ।
ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਮੱਝਾਂ ਤੇ ਇੱਕ ਗਾਂ ਤੁਹਾਨੂੰ ਦਿਖਾਉਣੀ ਹੈ। ਸਾਰੀਆਂ ਦੇ ਸਾਰੀਆਂ ਸੂਈਆਂ ਵਿਖਾਉਣੀਆਂ ਤੇ ਸਾਰੀਆਂ ਬੱਚੇ ਵਾਲੀਆਂ ਤੁਹਾਨੂੰ ਦਿਖਾਵਾਂਗੇ ਅੱਜ। ਬਾਕੀ ਗੱਲਬਾਤ ਹੁਣ ਕਰਦੇ ਹਾਂ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ, ਵਧੀਆ ਵੀਰ ਜੀ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦੇ ਕਰੀ ਫਿਰ ਆਪਣਾ,
ਹਾਂਜੀ, ਨਾਮ ਸੋਨੂੰ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ, ਅਠਾਨਵੇਂ ਇੱਕ ਉਨਾਹਠ ਪੈਂਹਠ ਸੱਤ ਇਕਵੰਜਾ।
ਤੇ ਫੋਨ ਨੰਬਰ ਵੀ ਬੋਲ ਦਿਓ। ਠੀਕ ਹੈ।
ਹਾਂਜੀ,
ਅੱਜ ਤਿੰਨ ਪਸ਼ੂ, ਸਾਰੀਆਂ ਸੂਈਆਂ ਨਾ, ਸਾਰੀਆਂ ਬੱਚੇ ਵਾਲੀਆਂ।
ਸਾਰੀਆਂ ਸੂਈਆਂ ਬੱਚੇ ਆ ਗਏ ਆਹ ਤੁਹਾਡੇ ਸਾਹਮਣੇ ਲੈ ਕੇ ਆਏ ਆਪਾਂ, ਹੁਣੇ ਲਾਈਏ।
ਕੱਲ੍ਹ ਵਾਲਾ ਵੇਖ ਗਿਆ ਮਾਲ ਸਾਰਾ ਫਿਰ? ਆਹੋ, ਇਹ ਤੇ ਜੇ ਹੁਣੇ ਹੀ ਆਈ ਆ।
ਹਾਂ, ਉਹ ਵੀ ਹੁਣੇ ਆਈਆਂ ਸਾਰੀਆਂ, ਉਹ ਕੱਲ੍ਹ ਨਹੀਂ ਵੇਖੀਆਂ।
ਤੇ ਕੱਲ੍ਹ ਵਾਲੀਆਂ ਸਾਰੇ, ਤੇ ਉਹ ਗਾਂ ਜਿਹੜੀ ਬਾਹਰ ਭੱਜ।
ਨਹੀਂ, ਇੱਕ ਤੋਕੜ ਹੈਗੀ ਜਿਹੜੀ ਬੱਚਾ ਮਰੀ ਸੀ, ਉਹ ਬਾਹਰ ਬੱਧੀ, ਉਹਨਾਂ ਖੜਨੀ ਹੈ ਵੀਰ ਹੋਣਾ, ਗਾਂ ਵੀ ਖੜਨੀ ਹੈ।
ਅੱਛਾ ਅੱਛਾ, ਤੇ ਉਹ ਗਾਂ ਵੀ ਅਜੇ ਖੜਨੀ ਹੈ, ਇਹਦੀ ਵੀ ਇਹਦੀ ਵੀ ਸਾਈ ਕਹਿੰਦੇ ਪਈ ਆ।
ਹੂੰ
ਤੇ ਫਿਰ ਜਿਹੜੀ ਹੁਣੇ ਆਈ ਆ ਇੱਥੇ ਕਰ ਲਈਏ ਸ਼ੁਰੂ, ਤੇ ਇਹ ਤੋਂ ਬਾਅਦ ਇੱਕ ਬੂਰੀ ਵੀ ਵਿਖਾਵਾਂਗੇ, ਉਹਦੇ ਮਗਰ ਵੀ ਬੱਚਾ ਆ।
ਆ ਇੱਥੋਂ ਸ਼ੁਰੂ ਕਰ ਲਈਏ।
ਤੇ ਆ ਜਿਹੜੀ ਆਈ ਆ ਹੁਣ, ਇਹ ਤੇ ਕਿੰਨਵਾਂ ਸੂਆ ਹੋ ਗਈ ਆ?
ਇਹ ਵੇਲੋ ਆਈ ਹੈ, ਵੇਲੋ ਤੂੜੀ ਸੁੱਕੀ ਖਾਈ ਜਾਂਦੀ ਹੈ।
ਠੀਕ ਆ, ਅਜੇ ਹੁਣੇ ਹੀ ਲੱਥੀ ਗੱਡੀ ਚੋਂ।
ਹਾਂ, ਸੂਆ ਤੀਜਾ ਹੋਣਾ ਵੀਰ ਜੀ ਇਹ।
ਠੀਕ ਆ।
ਹਾਂ, ਸੂਈ ਨੂੰ ਤਾਂ ਅੱਜ ਪੰਜ ਸੱਤ ਦਿਨ ਹੋਈ ਗਿਆ, ਬੱਚੀ ਉਹ ਕੱਟੀ ਮਗਰ ਵੀ।
ਤੇ ਕਿੰਨਾ ਚਿਰ ਹੋ ਗਿਆ ਸੂਈ ਨੂੰ? ਆ ਕੱਟੀ ਜੇ ਇਹਦੇ ਮਗਰ।
ਹਾਂ, ਸੱਤ ਅੱਠ ਸੱਤ ਅੱਠ ਦਿਨ ਹੋ ਗਏ ਸੂਈ ਨੂੰ।
ਤੇ ਦੁੱਧ ਕਿੰਨਾ ਇਹਦੇ ਕੋਲ ਹੈਗਾ?
ਦੁੱਧ ਉਹ ਸੱਤ ਕਿਲੋ ਹੋਣਾ ਭਾਜੀ ਪੱਕਾ, ਸੱਤ ਸੱਤ ਤਾਜੀ ਸੂਈ ਹੈ, ਸੱਤ ਹੋਊਗਾ, ਮਾਸਾ ਵਾਜੇ ਘੱਟ ਜੇ ਘੁੱਟ, ਸੱਤਾਂ ਤੋਂ ਬਾਹਰ ਹੀ ਉਹਦਾ ਘੱਟ ਨਹੀਂਗਾ।
ਪੱਕਾ ਦੁੱਧ? ਅੱਛਾ, ਤੇ ਇਹ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ ਭਾਈ ਕੱਦ ਕਾਠ ਵਾਲੀ ਮਹੀਂ ਚੰਗੀ ਵੱਡੀ ਆ, ਦੁੱਧ ਕਰੀ ਉਹ ਦਸ ਕਿਲੋ ਨੇ ਮਨ।
ਠੀਕ ਆ, ਦਸ ਦੇ ਲਾਗੇ ਕਹਿੰਦੇ ਦੁੱਧ ਚਵਾਈ ਜਾਊਗੀ।
ਹਾਂ, ਇਹਦੇ ਨਵਾਈ ਨੂੰ ਤਾਂ ਸਾਹਮਣੇ ਲਾ ਬੰਦੀ
ਬਾਕੀ ਕੱਦ ਕਾਠ ਪੱਖੋਂ ਜਵਾਨ ਆ ਪੂਰੀ,
ਹਾਂ
ਕੱਦ ਕਾਠ 'ਚ ਚੰਗੀ ਆ। ਅਜੇ ਹੁਣੇ ਲੱਥੀ ਆ ਗੱਡੀ 'ਚ।
ਵੇ ਬਾਲਟੀ ਫੜੀ
ਤੇ ਹੁਣ ਜਿਹੜਾ ਵਾ ਮੌਕੇ ਤੇ ਸੱਤ ਕਿੱਲੋ ਦੁੱਧ ਪੱਕਾ ਚਵਾ।
ਸੱਤ ਕਿਲੋ ਦੁੱਧ, ਕੱਟੀ ਮਗਰ ਜੇ।
ਠੀਕ ਆ। ਤੇ ਕਿੰਨਾ ਫਿਰ ਇਹਦਾ ਮੁੱਲ?
ਹਾਂ, ਦੇ ਦਈਏ ਪੰਜਾਹ ਦੀ
ਵੇਖ ਲਓ, ਵਿੱਚੋਂ ਕਰ ਦੋ ਛੋਟ ਛਾਟ।
ਭਾਜੀ, ਅੜਤਾਲੀ ਹਜ਼ਾਰ ਦੀ ਹਾਂ ਨਾ ਦਵਾਂਗੇ।
ਠੀਕ ਹੈ।
ਬੱਦੀ ਕਾਰ ਕੱਦ ਕਾਠ ਵਾਲੀ ਮਹੀਂ ਜੇ, ਜੇ ਦੋ ਚਾਰ ਮੇਰਾ ਵੀਰ ਕੋ ਸਾਂਭੂਗਾ, ਦੁੱਧ ਦਸ ਕਿਲੋ ਕਰੂਗੀ।
ਬਾਕੀ ਕੱਦ ਕਾਠ ਚੰਗਾ ਆ, ਤੇ ਮਗਰ ਵੀ ਇਹਦੇ ਕੱਟੀ ਆ, ਚਾਰੂ ਆ ਜਿਹੜੀ ਪੂਰੀ ਤੂੜੀ ਨੀਰੀ ਪਾਈ ਆ।
ਬਾਕੀ ਆ ਵੇਲੋ ਇੱਧਰ ਕੋ ਆਈ ਆ, ਆਉਂਦਿਆਂ ਸਾਰੀ ਵੇਲੋ ਖਾਣ ਦਾ ਵੀ ਤੂੜੀ ਤਾੜੀ।
ਕਿਸੇ ਵੀਰ ਨੇ ਸਾਂਭੀ ਘੱਟ ਆ, ਬਾਕੀ ਜਿਹੋ ਜਿਹਾ ਕੱਦ ਕਾਠ ਦੁੱਧ ਚਲੋ ਚਵਾਈ ਜਾਊਗੀ ਸਾਰਾ ਸਿਆਲ ਵਧੀਆ।
ਹਾਂ,
ਤੇ ਬਾਕੀ ਚਲੋ ਮੌਕੇ ਤੇ ਛੋਟ ਛਾਟ ਹੋਰ ਕਰ ਦੋਗੇ।
ਕਰ ਦਾਂਗੇ।
ਤੇ ਹੁਣ ਆ ਬੂਰੀ ਆ, ਕੱਦ ਕਾਠ ਚਲੋ ਇਹਦਾ ਵੀ ਸਹੀ ਆ।
ਹਾਂਜੀ,
ਤੇ ਇਹਦੇ ਮਗਰ ਕੱਟਾ ਜੇ
ਇਹਨੂੰ ਸੂਈ ਨੂੰ ਭਾਜੀ ਆ ਵੇਲੋ ਤਿੰਨ ਲਾ ਲੇ, ਕੋਈ ਤਿੰਨਾਂ ਤੋਂ ਵੱਧ ਲਾ ਲੇ। ਇਹ ਗਾਂ ਮਹੀਨਾ ਇਹਨੂੰ ਬਣੀ ਨੂੰ ਹੋਇਆ ਜੀ।
ਆ ਤੁਹਾਡੇ ਸਾਹਮਣੇ। ਅੱਛਾ, ਆ ਪੂਰਾ ਕੱਟਾ ਜੇ ਮਗਰ।
ਹਾਂ ਹਾਂ, ਗਾਂ ਮਹੀਨਾ ਟੀਕਾ ਭਰਾ ਇਹਨੂੰ ਹੋਇਆ ਜੀ।
ਠੀਕ। ਤੇ ਹੁਣ ਦੁੱਧ ਕਿੰਨਾ ਜੇ?
ਦੁੱਧ ਇਹ ਕੋਲ ਸੱਤਾਂ ਤੋਂ ਬਾਹਰ ਹੀ ਹੋਊਗਾ।
ਤੋਰੋ ਫਿਰ ਇਹਨੂੰ। ਕੱਦ ਕਾਠ ਇਹਦਾ ਵੀ ਚੰਗਾ ਆ। ਬਾਕੀ ਬੂਰੀ ਝੋਟੀ ਆ, ਸੋਹਣੀ ਲੱਗਦੀ, ਫੱਬਦੀ ਆ ਜਿਹੜੀ।
ਇਹ ਤਾਂ ਭਾਈ ਤਿਆਰ ਨਹੀਂ ਕੀਤੀਆਂ, ਉਦਾਂ ਆਈਆਂ ਤੇ ਉਹਨੇ ਪਾਤੀ ਆਪਾਂ।
ਬਾਕੀ ਜੇ ਟਾਈਮ ਵੀ ਸਵੇਰੋਂ ਸਵੇਰ ਦਾ ਹੀ ਆ, ਮੌਸਮ ਹੀ ਹੁਣ ਠੰਡਾ ਵਾ, ਸਵੇਰੋਂ ਸਵੇਰ ਪਸ਼ੂ ਫਿਰ ਨਵਾਏ ਵੀ ਨਹੀਂ ਜਾਂਦੇ।
ਹਾਂ, ਦੇਖ ਸਕਦੇ ਹਵਾਨਾ ਇਹਦਾ। ਬਾਕੀ ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਚੰਗਾ ਹੈ।
ਇਹ ਭਾਈ ਆ ਸੂਈ ਆ, ਮਹੀਨਾ ਗਾ ਬੜੀ ਨੂੰ ਹੋਇਆ, ਇਹ ਕੋਈ ਚੱਕ ਚੁੱਕ ਦੀ ਆਪਾਂ ਗਰੰਟੀ ਦਿੰਦੇ ਬਈ। ਇਹ ਕੱਟੇ ਤੇ ਭਾਈ, ਕੱਟੇ ਤੇ ਬਿਨਾਂ ਮਿਲਦੀ ਨਹੀਂ।
ਤੇ ਮਿਲਦੀ ਕੱਟੇ ਤੇ ਹੀ ਆ। ਤੇ ਇਹਦਾ ਫਿਰ ਮੁੱਲ
ਦੇ ਦੀ ਛਪੰਜਾ ਦੀ।
ਛਪੰਜਾ ਹਜ਼ਾਰ ਦੀ ਕਰ ਦਈਏ ਵਿੱਚੋਂ ਛੋਟ ਛਾਟ।
ਹਾਂ, ਛਪੰਜਾ ਦੀ ਭਾਜੀ ਹਾਂ ਨਾ ਦੇ ਦਾਂਗੇ ਵੀ।
ਅੱਛਾ, ਇਹ ਪਚਵੰਜਾ ਦੀ ਦੇਣੀ ਆ।
ਹਾਂ, ਬਾਕੀ ਚਲੋ ਦੋ ਚਾਰ ਸੌ ਮੌਕੇ ਤੇ ਮਾਨਤਾਨ ਹੋ ਜਾਊਗਾ।
ਚਲੋ ਬਾਕੀ ਮੌਕੇ ਤੇ ਕਰ ਦੋਗੇ।
ਹਾਂ, ਬਾਕੀ ਮੇਰਾ ਵੀਰ ਗੱਡੀਆਂ ਦੱਸਾਂਗੇ ਵੀਰ ਜੀ, ਇੱਕ ਨੰਬਰ ਇਹ ਆ, ਮੇਰੇ ਵੀਰ ਕਈ ਦੂਰੋਂ ਗੱਡੀਆਂ ਭੇਜ ਦਿੰਦੇ ਆ, ਗੱਡੀ ਭੇਜਦੇ ਤਰਪਾਲ ਤੋਂ ਬਿਨਾਂ, ਮੁੜ ਕੇ ਗੱਡੀ ਤੁਹਾਨੂੰ ਪਤਾ ਠੰਡ ਠੁੰਡ ਹੈਗੀ, ਡੰਗਰ ਢਿੱਲਾ ਮੱਠਾ ਹੋ ਜੇ ਸੌ, ਉਹ ਫਿਰ ਅਗਲੇ ਜ਼ਿੰਮੇਵਾਰੀ ਹੋਊਗੀ।
ਤੇ ਥਣ ਦੇਖ ਸਕਦੇ। ਹਾਂਜੀ। ਅੱਛਾ। ਹਾਂਜੀ, ਠੀਕ ਆ।
ਆਪਣੇ ਘਰ ਭਾਵੇਂ ਦੋ ਡੰਗ ਚੋਵੇ, ਤਿੰਨ ਡੰਗ ਚੋਵੇ, ਠੀਕ ਹੈ ਨਾ।
ਠੀਕ ਆ।
ਕਈ ਗੱਡੀ ਤਰਪਾਲ ਤੋਂ ਬਿਨਾਂ ਆ ਜਾਂਦੇ, ਭਾਈ ਕੋਈ ਨਹੀਂ ਲਾਦੋ, ਕੋਈ ਨਹੀਂ, ਮੁੜ ਕੇ ਡੰਗਰ ਭਾਈ ਸੌ ਉੱਨੀ ਕੀ ਹੋਏ ਢਿੱਲਾ ਮੱਠਾ, ਉਹ ਅਗਲੇ ਜ਼ਿੰਮੇਵਾਰੀ ਹੋਊਗੀ ਆਪਣੀ।
ਆਹੋ, ਇਹ ਸਾਹ ਵਾਲੀਆਂ ਚੀਜ਼ਾਂ, ਇਹਨਾਂ ਨਾਲ ਠੰਡ ਵੀ ਲੱਗਦੀ ਹੈ, ਗਰਮੀ ਵੀ ਲੱਗਦੀ ਹੈ।
ਹਾਂ, ਠੰਡ ਵੀ ਲੱਗਦੀ, ਮੁੜ ਕੇ ਗਰਮੀ 'ਚ ਅਗਲੇ ਕਹਿੰਦੇ ਭਾਈ ਲਾਦੋ ਤੁਹਾਨੂੰ ਵੀ, ਮੁੜ ਕੇ ਕੱਲ੍ਹ ਨੂੰ ਲਾਮਾ ਨਹੀਂ ਆਪਾਂ ਨੂੰ ਦੇਣਾ ਕੋਈ ਸੌ ਸਾਡੇ ਘਰ ਅਗਲਾ ਤੂੜੀ ਤੰਦ ਪੱਠਾ ਪੱਤਾ ਵਧੀਆ ਖਾਂਦੀਆਂ ਵਾ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂ
ਆਪਣਾ ਸਾਰੀਆਂ ਚੀਜ਼ਾਂ ਦਾ ਬੰਦੋਬਸਤ ਕਰਕੇ ਕੋਈ ਵੀਰ ਗੱਡੀ ਭੇਜੇ ਆਪਣੀ।
ਹਾਂ,
ਤੇ ਹੁਣ ਆਹ ਗਾਂ ਵੀ ਬੱਚੇ ਵਾਲੀ ਆ।
ਇਹਦਾ ਆ ਬੱਚਾ, ਇਹ ਠੰਡੀ ਧੀਰੀ ਸੀਲ ਬੜੀ ਜੇ।
ਹਾਂ, ਆਹ ਬੱਚਾ ਜੀ ਇਹਦਾ।
ਆਹ ਵੇਖੋ, ਇਹ ਨੀ ਕੋਈ ਗਰਮੀ ਆ, ਠੰਡੀ ਹੈ, ਜਿੱਦਾਂ ਮਰਜ਼ੀ ਪੈਂਦੇ ਫਿਰ ਆਪ।
ਠੀਕ ਆ। ਇਹਦਾ ਸੂਆ ਕਿੰਨਵਾਂ ਜੇ?
ਪਹਿਲਾ ਸੂਆ ਜੀ, ਸੀਲ ਵੱਛੀ ਮਗਰ ਜੀ, ਦੁੱਧ ਦੇ ਹੋਊਗਾ ਛੇ ਕਿਲੋ ਭਾਜੀ।
ਅੱਛਾ, ਪਹਿਲਾ ਹੀ ਸੂਆ ਹੈ। ਤੇ ਦੁੱਧ ਤੋਰੋ ਫਿਰ ਇਹਨੂੰ।
ਵੱਛੀ ਮਗਰ ਸੂਈ ਨੂੰ ਅੱਠ ਦਸ ਦਿਨ ਹੋ ਗਏ ਇਹਨੂੰ ਵੀ।
ਛੇ ਕਿਲੋ ਦੁੱਧ ਜਿਹੜਾ ਕਹਿੰਦੇ ਵੀ ਇਹਦੇ ਕੋਲ ਹੈਗਾ।
ਹਾਂ, ਬਾਕੀ ਦੁੱਧ ਛਾਂ ਦਾ ਕੁੜੀ ਇਹ ਵਰਤ ਲਗਾ ਜੀ ਦਾ, ਜੇ ਕਿਸੇ ਘਰ ਜਾ ਕੇ ਲੱਤ ਮਾਰੇ ਤਾਂ ਵੀ ਆਪਣੀ ਜ਼ਿੰਮੇਵਾਰੀ ਆ। ਬਹੁਤੀ ਠੰਡੀ ਧੀਰੀ ਹੈ। ਪਰ ਨਾ ਪਾਣੀ ਲਿਆ ਹੈਗਾ, ਇਹਨੇ ਪਾਣੀ ਵੀ ਨਾ ਜ਼ਿਆਦਾ ਹੈਗਾ, ਅੱਧਾ ਪੀਤਾ ਨਹੀਂ ਜੋ ਕੰਮ ਸਾਰੇ ਕਹਿ ਕੇ ਕਿਸੇ ਦੇ ਘਰ ਜਾ ਕੇ ਭਾਈ ਲੱਤ ਮਾਰੇ ਕੋਈ ਗੱਲਬਾਤ ਹੋਈ, ਆਪਣੀ ਫੁੱਲ ਗਰੰਟੀ ਆਪਣੀ, ਸੀਲ ਬਹੁਤ ਜ਼ਿਆਦੀ ਹੈ।
ਅੱਛਾ, ਠੀਕ ਹੈ ਜੀ। ਤੇ ਇਹਦਾ ਫਿਰ ਮੁੱਲ?
ਇਹ ਹਾਂ ਨਾ ਭਾਈ ਜਿਹੜਾ ਤੇਰਾਂ ਹਜ਼ਾਰ ਦੀ।
ਅੱਛਾ, ਤੇਰਾਂ ਹਜ਼ਾਰ ਦੀ।
ਹਾਂ, ਥਾਂ ਤੁਹਾਨੂੰ ਵੇਖੋ ਕਿੱਡਾ ਵਧੀਆ ਲੱਗਾ ਜੀ।
ਬਾਕੀ ਛੋਟ ਛਾੜ ਵਿੱਚੋਂ ਕਰ ਦੋਗੇ।
ਸ਼ੋਰ ਸ਼ਾਰ ਮੌਕੇ ਤੇ ਕਰਦਾ ਮਾਨਤਾਨ ਉਹਦੇ।
ਤੇ ਇਹ ਅਤਰਾ ਕਿੰਨਾ ਕੱਢੀ ਜਾਊਗੀ ਦੁੱਧ?
ਦੁੱਧ ਭਾਈ ਸੇਵਾ ਦੇ ਸ- ਹੁੰਦੀ ਭਾਜੀ ਸੇਵਾ ਦੇ ਹਿਸਾਬ ਹੀ ਜੇ, ਸੇਵਾ ਨਾਲ ਭਾਈ ਕੋਈ ਜਾ ਕੇ ਕੋਈ ਚਾਰ ਕਿਲੋ ਚੋਲੇ ਤੇ ਭਾਵੇਂ ਕੋ ਛੇ ਕਿਲੋ ਚੋਲੇ।
ਹਾਂਜੀ। ਹੁਣ ਮੌਕੇ ਤੇ ਛੇ ਕਿਲੋ ਹੈਗਾ ਜੇ।
ਹਾਂ, ਛੇ ਕਿਲੋ ਪੱਕਾ ਲੀਟਰ ਵਾਲਾ।
ਇਹ ਆ ਵੀ ਚਲੋ ਕਿਸੇ ਨੇ ਚਾਹ ਪਾਣੀ ਵਾਲੇ ਵੀਰ ਨੇ ਖੜਨੀ ਆ, ਤੇ ਬਾਕੀ ਇਹ ਆ ਵੀ ਚਲੋ ਕੋਈ ਫੋਨ ਲਾਵੇ ਤੇ ਇੱਥੋਂ ਤੁਹਾਡੇ ਘਰੋਂ ਹੀ ਵੇਖ ਚਾਕ ਕੇ ਖੜੇ ਆ ਨਾ, ਕੋਈ ਤਸੱਲੀ ਕਰ।
ਹਾਂ, ਵੱਛੀ ਮਗਰ ਜਾ ਕੋ ਮੇਰੇ ਘਰੋਂ ਭਾਜੀ ਠੰਡੀ ਸੀਲ, ਲੱਤ ਨਹੀਂ ਮਾਰਦੀ, ਵੱਛੀ ਛੱਡੋ ਤੇ ਚੋ, ਭਾਵੇਂ ਦਿਹਾੜੀ ਦੇ ਦਸ ਦਿਨ ਚੋ, ਦੁੱਧ ਛੇ ਕਿਲੋ ਜੇ।
ਠੀਕ ਹੈ ਜੀ। ਤੇ ਆ ਆ ਵੱਛੀ ਜੇ, ਤੇ ਬਾਕੀ ਜਾ ਕੇ ਕੋਈ ਵਧਾ ਲੇ ਤੇ ਘਟਾ ਲਿਓ ਅਗਲੇ ਦੀ ਸਾਂਭਿਆ।
ਹਾਂ, ਵੱਛੀ ਜੇ ਮਗਰ।
ਬਾਕੀ ਇੱਥੋਂ ਇਹ ਆ ਵੀ ਆਪਣੇ ਦੁੱਧ ਦੀ ਚਵਾਈ ਕਰਕੇ ਤਸੱਲੀ ਕਰਕੇ ਵੇਖ ਚਾਖ ਕੇ ਖੜੋ। ਜੋ ਵੀ ਕੁਛ ਆ ਸਾਰਾ ਕੁਛ ਤੁਹਾਡੇ ਸਾਹਮਣੇ ਹੀ ਆ। ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦਿਆ ਕਰੋ ਜੀ।